ਤੁਹਾਨੂੰ ਤਾਂ ਪਤਾ ਹੀ ਹੈਗਾ, ਉਹਨਾਂ ਦਾ ਕੋਈ ਨੰਬਰ ਵਗੈਰਾ ਜਾਂ ਕੋਈ ਕੰਟੈਕਟ ਨੰਬਰ ਕੁਛ ਤਾਂ ਹੋਊਗਾ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਵੈਸੇ ਲੱਗੇ ਨੂੰ?
ਮੇਰਾ ਨਾਮ ਜਸਪ੍ਰੀਤ ਸਿੰਘ।
ਜਸਪ੍ਰੀਤ, ਕਿੱਥੋਂ ਆਏ ਹੋ ਤੁਸੀਂ?
ਮੈਂ ਨਵੇਂ ਸ਼ਹਿਰ ਤੋਂ ਆਇਆ ਜੀ।
ਨਵੇਂ ਸ਼ਹਿਰ ਲੁਧਿਆਣੇ ਪਹੁੰਚੇ ਹੋ, ਕੀ ਹੈ, ਕੀ ਕਾਰਨ?
ਸਾਨੂੰ ਇਹਨੇ ਫਰੋਡ ਕੀਤਾ ਅਜ਼ਰਬਾਈਜਾਨ ਨਾਲ ਬਾਹਰ ਭੇਜਣ ਦੇ ਦੇ ਤੇ ਢਾਈ ਲੱਖ ਦਾ,
ਅੱਛਾ, ਕਿੱਦਾਂ ਫਰੋਡ ਹੋਇਆ ਤੁਹਾਡੇ ਨਾਲ? ਕਿੱਦਾਂ ਫਰੋਡ ਹੋਇਆ ਤੁਹਾਡਾ?
ਇੱਕ ਲੱਖ ਤੇਰਾਂ ਹਜ਼ਾਰ ਇਹਨੇ ਦਿੱਤਾ ਤੇ ਇਹਨੇ ਇਹ ਆਪ ਟੂਰਿਸਟ ਵੀਜ਼ਾ ਦੇ ਕੇ, ਵਰਕ ਵੀਜ਼ਾ ਕਹਿ ਕੇ ਟੂਰਿਸਟ ਦਿੱਤਾ ਤੇ ਮਹੀਨੇ ਦਾ ਵੀਜ਼ਾ ਸੀ ਤੇ ਪੰਦਰਾਂ ਦਿਨਾਂ 'ਚ ਮੈਂ ਵਾਪਸ ਆ ਗਿਆ।
ਹਾਂ, ਹਾਂ, ਹੂੰ
ਤੇ ਪੰਦਰਾਂ ਦਿਨਾਂ ਬਾਅਦ ਆ ਕੇ ਪੈਸਿਆਂ ਦੀ ਗੱਲ ਕੀਤੀ, ਕੋਈ ਪੈਸੇ ਨਾ ਫੋਨ ਚੱਕਦਾ। ਫਿਰ ਸਾਨੂੰ ਕਹਿੰਦਾ ਪੁਲਿਸ ਸਟੇਸ਼ਨ ਚੱਲ ਜਾਓ, ਧਮਕੀਆਂ ਦਿੰਦਾ ਕਿ ਪੁਲਿਸ ਸਟੇਸ਼ਨ ਜਾ ਕੇ ਰਿਪੋਰਟ ਲਿਖਾਓ, ਮੈਂ ਨਹੀਂ ਪੈਸੇ ਦੇਣੇ, ਮੈਂ ਨਹੀਂ ਕੁਛ ਕਰਨਾ, ਇੱਦਾਂ ਕਰਦਾ।
ਹੂੰ
ਤੇ ਉੱਥੇ ਜਾ ਕੇ ਵੀ ਸਾਨੂੰ ਪੰਦਰਾਂ ਦਿਨ ਰੂਮ 'ਚ ਬਿਠਾਈ ਰੱਖਿਆ, ਕੋਈ ਬੰਦਾ ਨਹੀਂ ਆਇਆ, ਕੋਈ ਕੁਛ ਨਹੀਂ।
ਅੱਛਾ,
ਤੇ ਇੰਟਰਵਿਊ ਨੋਰਮਲ ਇੰਟਰਵਿਊ ਕਹਿੰਦਾ ਸੀ, ਉੱਥੇ ਇੰਗਲਿਸ਼ ਵਿੱਚ ਇੰਟਰਵਿਊ ਦੇ ਦਿੱਤੀ ਉਹਨਾਂ ਦੀ ਭਾਸ਼ਾ 'ਚ, ਨਾ ਪਤਾ ਲੱਗਦਾ ਅਜਰੀ ਭਾਸ਼ਾ ਉਹਨਾਂ ਦੀ, ਨਾ ਬੰਦੇ ਨੂੰ ਪਤਾ ਲੱਗਦਾ ਕਿਆ ਇੰਟਰਵਿਊ ਦੇਣੀ ਆ। ਕਿ ਅਸੀਂ ਇੱਥੇ ਬਾਹਰਲਾ ਲਾਇਆ ਸੀ ਅਜ਼ਰਬਾਈਜਾਨ ਦਾ ਬਾਹਰ ਜਾਣ ਲਈ, ਤੇ ਉਹਨੇ ਬੰਦੇ ਨੇ ਭੇਜ ਵੀ ਦਿੱਤਾ ਤੇ ਉੱਥੇ ਜਾ ਕੇ ਸਾਡੀ ਕੋਈ ਇੰਟਰਵਿਊ ਨਹੀਂ ਇੰਟਰਵਿਊ ਹੋਈ ਤੇ ਕੋਈ ਕੰਮ ਨਹੀਂ ਮਿਲਿਆ, ਕੋਈ ਕੁਛ ਨਹੀਂ।
ਅੱਛਾ ਜੀ,
ਤੇ ਬੰਦੇ ਅਸੀਂ ਕਿੰਨੇ ਜਾਣੇ ਹੋਰ ਵੀ ਸੀ, ਕਿੰਨੇ ਸਾਰੇ ਵਾਪਸ ਆਏ ਆ ਪੰਦਰਾਂ ਦਿਨ ਰਹਿ ਕੇ।
ਆਓ ਕਰੀ
ਹਾਂਜੀ, ਫਰੋਡ ਇਹਨੇ ਕਿਹਾ ਸੀ ਤੁਹਾਨੂੰ ਉੱਥੇ ਜਾ ਕੇ ਕੰਮ ਦਵਾਵਾਂਗੇ, ਮਹੀਨੇ ਦਾ ਤੁਹਾਨੂੰ ਵੀਜ਼ਾ, ਨਾਲੇ ਵਰਕ ਵੀਜ਼ਾ ਲਵਾ ਕੇ ਭੇਜਿਆ ਤੁਹਾਨੂੰ, ਵਰਕ ਵੀਜ਼ਾ ਭੇਜਿਆ ਤੇ ਉੱਥੇ ਜਾ ਕੇ ਕੋਈ ਵਰਕ ਦਾ ਕੰਮ, ਕੋਈ ਕਿਸੇ ਨੂੰ ਨੌਕਰੀ, ਕੋਈ ਕਿਸੇ ਨੂੰ ਨਹੀਂ ਦਵਾਈ।
ਕਿੱਦਾਂ ਕਿੱਦਾਂ ਫਰੋਡ ਹੋਇਆ ਤੁਹਾਡਾ?
ਕਿੰਨੀ ਸੈਲਰੀ ਗਈ ਸੀ ਇਹਨੇ?
ਸੈਲਰੀ ਚੌਦਾਂ ਸੌ ਮੰਨਾ ਸੈਲਰੀ ਗਈ ਸੀ ਤੇ ਆਪ ਉੱਧਰਲੇ ਬੰਦੇ ਪੰਜ ਸੌ ਮੰਨਾ ਤਾਂ ਉੱਧਰਲੇ ਬੰਦੇ ਸੈਲਰੀ ਲੈਂਦੇ ਆ, ਸਾਨੂੰ ਚੌਦਾਂ ਸੌ ਕਿੱਥੋਂ ਦੇ ਦੇਣੀ ਸੀ ਇਹਨੇ? ਸਾਨੂੰ ਇਹਨੇ ਪੰਦਰਾਂ ਦਿਨ ਹੋਟਲ 'ਚ ਬਿਠਾਇਆ ਤੇ ਅਸੀਂ ਵਾਪਸ ਆਪਣੇ ਆਏ ਫਿਰ।
ਕਿੱਦਾਂ ਹੁਣ ਇੱਥੇ
ਧੱਕੇ ਖਾਂਦੇ ਯਾਰ, ਨਾ
ਤੁਹਾਡੇ
ਅੱਜ ਕੀ
ਹਾਂਜੀ,
ਕੋਈ
ਰਿਹਾ?
ਹਿਸਾਬ ਨਾਲ ਕਿੰਨੇ ਕੁ ਬੰਦੇ ਹੋਣਗੇ ਜਿਨ੍ਹਾਂ ਨਾਲ ਫਰਾਡ ਹੋਇਆ ਜੀ ਇਹ?
ਖਾਣ ਪੀਣ ਨੂੰ ਚੱਜ ਦਾ ਤੁਗਾ,
ਸਾਡੇ ਨਾਲ ਮੇਰੇ ਹਿਸਾਬ ਨਾਲ ਬੰਦੇ ਕਾਫੀ ਪੰਜਾਹ ਤੋਂ ਸੱਠ ਬੰਦੇ ਹੋਣਗੇ ਜਿਹਨਾਂ ਨਾਲ ਫਰੋਡ ਹੋਇਆ।
ਨਾ ਰੋਟੀ ਪਾਣੀ ਚੱਜ ਦਾ।
ਹਾਂਜੀ, ਤੇ ਹਾਂਜੀ ਕਰੋੜਾਂ ਰੁਪਇਆਂ ਦੀ ਠੱਗੀ ਵੱਜੀ, ਜਾਣੀ ਕਰੋੜਾਂ ਰੁਪਇਆ ਇਕੱਠਾ ਕਰ ਲਿਆ ਨੇ ਦੋ ਚਾਰ ਮਹੀਨਿਆਂ 'ਚ।
ਇੱਕ ਬੰਦੇ ਦਾ ਢਾਈ ਲੱਖ, ਮਤਲਬ ਕਿ ਕਰੋੜਾਂ ਰੁਪਏ ਤੁਸੀਂ ਕਹਿ ਸਕਦੇ ਹੋ ਠੱਗੀ ਵੱਜੀ ਹੈ ਇੱਥੇ।
ਹੁਣ ਆਹ ਸਾਰੇ ਬੰਦੇ ਤੁਸੀਂ ਦੇਖਦੇ ਆ ਖੜੇ, ਸਾਰਿਆਂ ਨਾਲ ਫਰੋਡ ਹੋਇਆ ਜਿੰਨੇ ਖੜੇ ਆ।
ਪੁਲਿਸ ਆਈ, ਕੀ ਕਹਿ ਗਈ ਤੁਹਾਨੂੰ?
ਹਾਂਜੀ, ਪੁਲਿਸ ਸਾਨੂੰ ਕਹਿੰਦੀ ਆ ਚੌਂਕੀ ਚਲੋ, ਚੌਂਕੀ ਚਲੋ, ਅੱਧੇ ਘੰਟੇ 'ਚ ਬੁਲਾ ਰਹੇ ਆ ਸਾਨੂੰ, ਕਹਿੰਦੇ ਇੱਥੇ ਨਹੀਂ ਖੜ੍ਹਨਾ, ਚੌਂਕੀ ਚਲੋ ਤੁਸੀਂ।
ਅੱਧੇ ਘੰਟੇ 'ਚ ਬੁਲਾ ਰਹੇ ਆ।
ਹਾਂਜੀ
ਲੱਗਦਾ ਨਹੀਂ ਕਾਰਵਾਈ, ਕਾਫੀ ਚਿਰ ਤੋਂ ਧੱਕੇ ਖਾ ਰਹੇ ਹੋ ਤੁਸੀਂ ਇਹਨਾਂ ਦੇ।
ਹਾਂਜੀ ਧੱਕੇ ਖਾ ਰਹੇ, ਫੋਨ ਨਹੀਂ ਚੱਕਦਾ, ਫੋਨ 'ਤੇ ਕਹਿੰਦਾ ਮੇਰੇ ਸੱਟ ਲੱਗੀ ਆ ਹੋਇਆ, ਲੱਤ ਟੁੱਟੀ, ਮਾਂ ਮਰ ਗਈ, ਭੈਣ ਮਰ ਗਈ, ਬਸ ਸਾਰਾ ਇਹੀ ਕਰਦਾ, ਮੈਂ ਅੰਬਾਲਾ, ਮੈਂ ਉੱਥੇ ਆ, ਤੇਰੇ ਤਿੰਨ ਦਫ਼ਤਰ ਹੋਰ ਆ, ਇੱਕ ਅੰਬਾਲੇ ਆ, ਇੱਕ ਬੰਬੇ ਆ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਤੁਹਾਨੂੰ?
ਹੋਣੀ ਚਾਹੀਦੀ, ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਪੈਸੇ ਮੁੜਨੇ ਚਾਹੀਦੇ ਜਿੰਨੇ ਲੱਗੇ ਆ। ਅਸੀਂ ਵੀ ਲੋਨ ਚੱਕ ਕੇ ਲੈ ਕੇ ਆਏ ਸਾਰੇ ਬੰਦੇ, ਤਿੰਨ ਜਣਿਆਂ ਨੂੰ ਆਇਆ ਨਾ।
ਹਾਂਜੀ ਹਾਂਜੀ ਮੇਰੇ ਨਾਲ ਰਾਣੀ ਹੈ ਜੀ।
ਮਾਤਾ ਜੀ, ਕੀ ਨਾਮ ਤੁਹਾਡਾ? ਰਾਣੀ ਜੀ, ਕਿੱਥੋਂ ਆਏ ਹੋ?
ਅਸੀਂ ਕੋਈ ਜਲੰਧਰ ਤੋਂ ਆਏ।
ਜਲੰਧਰ ਤੋਂ ਆਏ ਹੋ। ਅੱਜ ਕਿੱਦਾਂ ਆਏ ਹੋ, ਕੀ ਗੱਲ ਹੋਈ ਹੈ?
ਹਾਂਜੀ, ਅਸੀਂ ਜੀ ਇਹ ਧੱਕੇ ਖਾਂਦੇ ਆ ਗਏ। ਲੋਨ ਚੱਕ ਕੇ, ਕੋਈ ਲੋਨ ਚੱਕਿਆ, ਕੋਈ ਵਿਆਜੂ ਪੈਸੇ ਚੱਕੇ ਆ। ਇਹਨੂੰ ਦੋ ਲੱਖ ਰੁਪਏ ਦਿੱਤਾ ਸੀਗਾ, ਦੋ ਲੱਖ ਰੁਪਏ ਦਿੱਤਾ ਸੀਗਾ ਤੇ ਉਧਰ ਜਿਹੜਾ ਤਾਂ ਏਜੰਟ ਸੀ ਉਹ ਮੁੰਡੇ ਦੇ ਕੋਲੋਂ ਖਰਚਾ ਵੀ ਲੈ ਗਿਆ ਸੀਗਾ ਤੇ ਮੁੰਡੇ ਨੂੰ ਨਾ ਉਧਰ ਚਾਹ ਨਾ ਪਾਣੀ ਨਾ ਰੋਟੀ ਕਿਸੇ ਪਾਸੇ ਨਹੀਂ। ਇਹਨੇ ਕਿਹਾ ਸੀ ਰਹਿਣਾ ਸਹਿਣਾ ਮੇਰਾ ਹੋਊਗਾ।
ਤੇ ਰਹਿਣਾ ਸਹਿਣਾ ਮੇਰਾ ਹੋਊਗਾ। ਕਹਿੰਦਾ ਮੈਂ ਤੈਨੂੰ ਪੈਕਿੰਗ ਦਾ ਕੰਮ ਦਵਾਉਂਗਾ, ਅੱਜ ਤੂੰ ਜਾਣਾ, ਪਰਸੋਂ ਤੂੰ ਕੰਮ ਤਿਆਰੀ ਹੋਊਗੀ। ਫਿਰ ਮੁੰਡੇ ਨੇ ਫੋਨ ਕੀਤਾ, ਕਹਿੰਦਾ ਕੋਈ ਨਹੀਂ ਰੁਕ ਲਾ ਹਫ਼ਤਾ ਖੰਡ, ਕੋਈ ਗੱਲ ਨਹੀਂ ਹੈਗੀ। ਫਿਰ ਮੁੰਡੇ ਨੇ ਫਿਰ ਉਹ ਜਿਹੜੇ ਜਿੱਥੇ ਇਹਨੇ ਛੱਡਿਆ ਸੀ ਹੋਟਲ ਦੇ ਵਿੱਚ, ਉਹ ਕਹਿੰਦੇ ਪੰਦਰਾਂ ਹਜ਼ਾਰ ਰੁਪਈਆ ਦਿਓ ਤੇ ਫਿਰ ਤੂੰ ਇੱਥੇ ਰਹਿ ਸਕਦਾ। ਮੁੰਡਾ ਕਹਿੰਦਾ ਮੇਰੇ ਕੋਲ ਤਾਂ ਪੈਸੇ ਸਾਰੇ ਉਹਨਾਂ ਨੇ ਲੈ ਲਏ, ਮੈਂ ਤੁਹਾਨੂੰ ਪੰਦਰਾਂ ਹਜ਼ਾਰ ਕਿੱਥੋਂ ਦੇਵਾਂ? ਫਿਰ ਮੁੰਡਾ ਰੋਂਦਾ ਰਿਹਾ, ਤਿੰਨ ਦਿਨ ਚਾਰ ਦਿਨ ਉੱਥੇ ਰਿਹਾ ਆ। ਇਹ ਸਾਨੂੰ ਅਸੀਂ ਇਹਨੂੰ ਫੋਨ ਕੀਤਾ, ਕਹਿੰਦਾ ਮੁੰਡਾ ਪੱਚੀ ਦਿਨ ਉੱਥੇ ਰਿਹਾ, ਇਹਨੂੰ ਕੁਛ ਪਤਾ ਹੀ ਨਹੀਂ। ਉਹ ਮੁੰਡਾ ਭੇਜ ਕੇ ਨਾਲ ਹੀ ਇਹਨੇ ਸੁੱਚ ਬੰਦ ਕਰ ਲਿਆ। ਅਸੀਂ ਇਹਨੂੰ ਫੋਨ ਕੀਤਾ ਸੀ ਕਿ ਮੁੰਡੇ ਨੂੰ ਪੁੱਛਿਆ ਨਹੀਂ ਹੈਗਾ, ਕੁਛ ਵੀ ਨਹੀਂ ਪਤਾ ਲਿਆ। ਕਹਿੰਦਾ ਜੇ ਤੁਹਾਨੂੰ ਕਹਿੰਦਾ ਜ਼ਿਆਦਾ ਆ ਮੇਰੇ ਥਾਂ ਥਾਣੇ ਜਾਓ, ਕਹਿੰਦਾ ਜਿਹੜੀ ਮੇਰੇ ਨਾਲ ਗੱਲ ਕਰਦੇ ਤੁਸੀਂ ਥਾਣੇ ਜਾ ਕੇ ਗੱਲ ਕਰੋ। ਮੈਂ ਕਿਹਾ ਵੀ ਤੁਸੀਂ ਚੱਲ ਸਾਡੇ ਨਾਲ ਭੈਣ ਭਰਾ ਵਾਂਗੂ ਗੱਲ ਕਰ ਲਓ, ਕੋਈ ਗੱਲ ਨਹੀਂ ਹੈਗੀ। ਤੇ ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਥਾਣੇ ਜਾਓ। ਸਾਡਾ ਇਹਨੇ ਫੋਨ ਕੱਟੀ ਗਿਆ, ਫੋਨ ਕੱਟੀ ਗਿਆ। ਤੇ ਮੁੰਡਾ ਅਸੀਂ ਸਾਢੇ ਬਾਈ ਹਜ਼ਾਰ ਦੀ ਟਿਕਟ ਅਸੀਂ ਉੱਧਰੋਂ ਕੀਤੀ ਆ, ਇੱਧਰੋਂ ਜਿਹੜਾ ਇਹਨੇ ਭੇਜਿਆ ਸੀਗਾ, ਜਿਹੜੀ ਇਹਦੀ ਟਿਕਟ ਸੀ ਉਹਦੇ ਵਿੱਚੋਂ ਮੁੰਡਾ ਉਹਨਾਂ ਨੇ ਦਿੱਲੀ ਵਾਲਿਆਂ ਨੇ ਵਾਪਸ ਕਰ ਦਿੱਤਾ ਹੈਗਾ। ਉੱਧਰੋਂ ਬਾਈ ਆਪਣੇ ਵੀਹ ਹਜ਼ਾਰ ਦੀ ਟਿਕਟ ਇੱਕ ਕਰਵਾਈ ਆ, ਸਾਢੇ ਬਾਈ ਹਜ਼ਾਰ ਦੀ ਇੱਕ ਕਰਵਾਈ ਆ। ਦੋ ਲੱਖ ਰੁਪਈਆ ਨੇ ਲੈ ਕੇ ਸਾਨੂੰ ਕੁਛ ਨਹੀਂ ਪੱਲੇ ਪਾਇਆ ਹੈਗਾ। ਮੁੰਡਾ ਉੱਦਾਂ ਹੀ ਵਿਚਾਰਾ ਰੋਂਦਾ ਹੀ ਆਇਆ ਉੱਥੇ, ਜਿਹੜੇ ਚਾਰ ਦਿਨ ਰਹਿ ਕੇ ਆਇਆ।
ਤੇ ਘੁੰਮਣ ਗਿਆ ਸੀ ਇਹ ਲੈਣ
ਘੁੰਮਣ ਗਿਆ ਨਹੀਂ ਸੀਗਾ, ਕੰਮ ਕਰਨ ਗਿਆ, ਪੈਕਿੰਗ ਦਾ ਕੰਮ ਇਹ ਕਹਿੰਦਾ ਸੀਗਾ। ਹਾਂਜੀ,
ਕਿੰਨੇ ਲੋਕ ਕਿੰਨੇ ਲ- ਲ- ਲੜ- ਲੜਕਿਆਂ ਨੂੰ ਕਰਤਾ ਨਾ ਫਰੋਡ ਤੁਹਾਡੇ ਸਾਹਮਣੇ?
ਤੇ ਬਹੁਤ ਲੜਕੇ ਹੋਣੇ ਆ, ਪੰਜਾਹ ਕੁ ਲੜਕੇ ਹੋਣੇ ਸਾਰੇ, ਪਰ ਇਹਨਾਂ ਨੇ ਉੱਥੇ ਕੀਤੇ ਇਕੱਲੇ ਇਕੱਲੇ ਸੀ ਮੁੰਡੇ। ਆਉਣ ਵੇਲੇ ਮੁੰਡੇ ਇਕੱਠੇ ਹੋਏ ਆ, ਜਾਣ ਵੇਲੇ ਇਕੱਠੇ ਸੀ, ਏਦਾਂ ਹੀ ਹੋਏ ਸਾਰੇ।
ਹੋਰ ਬੋਲਣਾ ਕੀ ਨੇ? ਬਸ ਬਹੁਤ ਹੈ। ਕੀ ਨਾਮ ਪੂਰਾ ਤੁਹਾਡਾ?
ਗੀਤਾ।
ਕਿਤੇ ਕਿਉਂ ਆਏ ਅੱਜ, ਕੀ ਗੱਲ ਹੋਈ ਆ?
ਮੇਰੇ ਬੇਟੇ ਦਾ ਮੈਂ ਬਾਹਰ ਦਾ ਤਿੰਨਾਂ ਜਣਿਆਂ ਦਾ ਇਲਾਜ ਸਾਢੇ ਸੱਤ ਲੱਖ ਰੁਪਈਆ ਦਿੱਤਾ।
ਅੱਛਾ ਜੀ।
ਇਹਦੇ ਅਜ਼ਰਬਾਈਜਾਨ ਦਾ ਕਹਿ ਕੇ ਤੇ ਮਹੀਨੇ ਬਾਅਦ ਮੁੰਡੇ ਵਾਪਸ ਕਰ ਦਿੱਤੇ। ਬਾਅਦ ਚ ਕਹਿੰਦਾ ਫੇਰ ਸੱਦੂਗਾ, ਫੇਰ ਕਿਸੇ ਨੂੰ ਨਹੀਂ ਸੱਦਿਆ ਇਹਨੇ, ਨਾ ਕੋਈ ਪੈਸੇ ਵਾਪਸ ਕਰਦਾ।
ਹਾਂ।
ਕਹੀ ਜਾਂਦੇ ਅਸੀਂ ਲੋ ਬੈਂਕ ਤੋਂ ਲੋਨ ਲੈ ਕੇ ਦਿੱਤਾ ਸੀ ਤੇ ਸਾਡਾ ਘਰ ਵੀ ਬੈਂਕ ਨੇ ਖੋਹ ਲਿਆ, ਹੁਣ ਇਸ ਟਾਈਮ ਕਿਰਾਏ 'ਤੇ ਆ।
ਹੂੰ।
ਤੇ ਉਹਨਾਂ ਨੇ ਤੇ ਘਰ ਹੜੱਪ ਲਿਆ, ਇਹ ਸਾਨੂੰ ਕੋਈ ਪੱਲਾ ਹੀ ਨਹੀਂ ਫੜਾਉਣ ਡਿਆ। ਸਾਢੇ ਸੱਤ ਲੱਖ ਰੁਪਈਆ ਤਿੰਨਾਂ ਮੁੰਡਿਆਂ ਦਾ।
ਆਏ ਕਿੱਥੋਂ ਸੀ?
ਅਸੀਂ ਆਏ ਡੜਵਿੰਡੀਆਂ, ਡੜਵਿੰਡੀਆਂ ਸੁਲਤਾਨਪੁਰ ਲਾਗੇ। ਹਾਂਜੀ।
ਨਹੀਂ, ਕਿੰਨੇ ਚਿਰ ਹੋ ਗਏ ਇੱਥੇ ਗੇੜੇ ਲਾਉਂਦੇ ਨੂੰ?
ਸਾਨੂੰ ਗੇੜੇ ਘੰ ਇੱਥੇ ਘੰਟਾ ਹੋ ਗਿਆ ਹੁਣ ਆਏ ਨੂੰ, ਗੇੜੇ ਬਹੁਤ ਲਾਏ ਇਹਨਾਂ ਨੇ।
ਅੱਛਾ, ਕੋਈ ਕਾਰਵਾਈ ਨਹੀਂ ਹੋਈ?
ਹਾਂਜੀ, ਨਹੀਂ ਹੋਈ।
ਹੁਣ ਮੌਕੇ ਦਾ ਕੀ ਬਣਿਆ?
ਮੌਕੇ ਤੇ ਅਜੇ ਉਹ ਟੱਕਰਿਆ ਹੀ ਨਹੀਂ, ਗੱਡੀ ਖੜੀ, ਭੱਜ ਗਿਆ ਆਪ ਘਰੇ।
ਹਾਏ ਬਾਈ, ਹੋਰ ਕਿਹੜਾ ਕੀ, ਅਹ, ਕੀ ਮਾਮਲਾ ਕੀ ਹੈ?
ਐਸਐਚਓ ਸਾਹਿਬ ਦੇ ਧਿਆਨ 'ਚ ਹੀ ਆ, ਜਾ ਰਹੇ ਆ, ਚੌਂਕੀ ਬੁਲਾਇਆ, ਦੋਨੇ ਪਾਰਟੀਆਂ ਉੱਥੇ ਆ ਰਹੇ ਆ।
ਕੀ ਦੱਸਿਆ ਉਹਨਾਂ ਨੇ ਕੁਝ ਤੁਹਾਨੂੰ ਇੱਥੇ ਆਏ ਮੌਕੇ ਤੇ ਜਾਂ ਕੀ ਕੋਈ?
ਨਹੀਂ, ਹੈ ਨਹੀਂ, ਦੋਨੇ ਪਾਰਟੀਆਂ ਨਹੀਂ ਸੀਗੀਆਂ ਨਾ, ਇੱਕੋ ਹੀ ਪਾਰਟੀ ਸੀਗੀ ਇੱਥੇ।
ਅੱਛਾ, ਕੀ ਫਰੋਡ ਹੋਇਆ ਲੋਕ ਲੋਕਾਂ ਦਾ ਫਰੋਡ ਹੋਇਆ ਜੀ ਇੱਥੇ?
ਹਾਂ, ਇਹ ਆ ਰਹੇ ਆ, ਚੌਂਕੀ ਆ ਰਹੇ ਆ, ਚੌਂਕੀ ਆ ਕੇ ਕਲੀਅਰ ਕਰਦੇ ਆ। ਆ ਰਹੇ ਆ, ਚੌਂਕੀ ਆ ਕੇ ਕਲੀਅਰ ਕਰਦੇ ਆ ਨਾ, ਉੱਥੇ ਪਤਾ ਲੱਗਣਾ ਦੋਨੇ ਪਾਰਟੀਆਂ ਆਉਣਗੀਆਂ ਜਦੋਂ।
ਠੀਕ ਹੈ ਜੀ। ਕੀ ਕਿਹੜੀ ਚੌਂਕੀ ਤੇ ਭਾਜੀ ਸੀ?
ਜਨਕਪੁਰੀ। ਜਨਕਪੁਰੀ ਚੌਂਕੀ।
ਠੀਕ ਹੈ,
ਆ ਜਾਓ ਰਾਜੇ, ਆ ਜਾਓ ਯਾਰ।
ਆਓ ਇੱਥੇ ਕਰੋ ਸਾਰੇ ਫੋਟੋ ਕਰੋ।